ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜਿੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ, ਇੱਕ ਗੱਭਣ ਆ, ਇੱਕ ਸੂਇਆ ਸਵਾਇਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ ਬਾਈ, ਦੋ ਆ।
ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਰੀਨਲ ਦੂਜੇ ਸੂਏ ਸੂਈ ਆ ਬਰਾੜਾ, ਕੱਲ ਦੀ ਸੂਈ ਵੀ ਆ।
ਬੱਚਾ ਕੀ ਹੈ ਜੀ?
ਇਹਦੇ ਮਗਰ ਬੱਚਾ ਬਾਈ।
ਜੇਰ ਕੰਪਲੀਟ ਆ?
ਗਾਰੰਟੀ ਹੋਊ ਜੇਰ ਦੀ, ਥਣਾਂ ਦੀ ਆਪਣੀ ਫੁੱਲ ਬਾਈ।
ਕਿੰਨਾ ਬੋਲਾ ਤਿਆਰ ਆ?
ਬੋਲਾ ਬਾਈ ਹੁਣ ਨੌ ਤੋਂ ਦਸ ਕਿਲੋ ਆ ਕੱਲ ਦੀ ਸੂਈ ਹੇਠ।
ਠੀਕ ਆ।
ਜੀ ਤੋਂ ਲਈ ਆ, ਉਹ ਕਹਿੰਦਾ ਸੀ ਵੀ ਪਿਛਲੇ ਸੂਏ ਸਤਾਰਾਂ ਕਿਲੋ ਚੋਇਆ, ਆਪਾਂ ਸੋਲਾਂ ਸਤਾਰਾਂ ਮੰਨ ਕੇ ਆਪਾਂ ਲਈ ਆ।
ਠੀਕ ਆ।
ਇਹਦਾ ਸੌਦਾ ਹੋ ਗਿਆ ਸੀ, ਬੈਗੀ ਸੀ, ਹਜ਼ਾਰ ਰੁਪਿਆ ਬਿਆਨਾ ਆ ਗਿਆ ਸੀ ਬਾਈ।
ਠੀਕ ਆ। ਹੂੰ।
ਉਹ ਕਹਿੰਦਾ ਕੱਲ ਨੂੰ ਲਿਆਵਾਂਗੇ, ਕੱਲ ਮੈਨੂੰ ਆਉਂਦਾ।
ਹੂੰ।
ਮੁੜ ਕੇ ਜੋ ਬਾਈ ਫੋਨ ਲਾਇਆ, ਕਹਿੰਦਾ ਸਾਡਾ ਤਾਂ ਬੁੜਾ ਬਿਮਾਰ ਆ।
ਅੱਛਾ।
ਗਾਂ ਵੀ ਰਕਾਤੀ ਤੇ ਲੈਣ ਵੀ ਨਹੀਂ ਆਇਆ।
ਠੀਕ ਆ।
ਹਾਂ।
ਠੀਕ ਆ ਜੀ।
ਬਾਕੀ ਭੈਣ ਭਰਾ ਬਾਈ ਦੁੱਧ ਆਪਦੀ ਸਮਝ ਨਾਲ ਲੈ ਲੈਣਾ।
ਹੂੰ।
ਠੰਡੀ ਸੀਲ ਦੀ, ਥਣਾਂ ਦੀ, ਜੇਰ ਦੀ ਆਪਾਂ ਵਾਰ-ਵਾਰ ਕਹਿੰਦੇ ਆ ਵੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਵੀਰੇ।
ਤੇ ਇਹ ਵੀ ਗਾਰੰਟੀ ਆ ਵੀ ਇਹ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਜਰਸੀ ਨਹੀਂ।
ਅੱਛਾ, ਇਹ ਇਹ ਵੀ ਗਾਰੰਟੀ ਆ।
ਹਾਂ, ਇਹ ਵੀ ਫੁੱਲ ਗਾਰੰਟੀ ਆ ਆਪਣੀ।
ਠੀਕ ਹੈ ਵੀਰੇ। ਦੁੱਧ ਤਾਂ ਹੁੰਦਾ ਵੀਰੇ ਸੇਵਾ ਸੰਭਾਲ ਦਾ, ਜਿੰਨੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਨੈਟ ਨੌ ਤੋਂ ਦਸ ਕਿਲੋ ਬੌਲੀ ਤਿਆਰ ਆ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਬਾਈ ਦੱਸਦਾ ਥਣਾਂ ਦੀ, ਜੇਰ ਦੀ, ਠੰਡੀ ਸੀਲ ਦੀ, ਸਾਰੇ ਕਾਹੇ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੋਊ ਬਾਈ। ਲੈ।
ਬੇਫਿਕਰ ਹੋ ਕੇ ਆ ਜੇ ਕੋਈ ਵੀਰ ਆਪਦੇ, ਚਾਹੇ ਕੰਡਾ ਬਾਲਟੀ ਵੀਰੇ ਨਾਲ ਹੀ ਲੈ ਕੇ ਆਇਓ। ਚੰਗੀ ਆ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਕੋਈ ਆਏ ਨਹੀਂ। ਤੇ ਬਾਈ ਕਹਿੰਦਾ ਇਹ ਵੀ ਗਾਰੰਟੀ ਹੋਊਗੀ ਕਿ ਇਹ ਪੰਜਾਬ ਵਾਲੀ ਆ, ਇਹ ਉਹ ਹਿਮਾਚਲ ਵਾਲੀ ਨਹੀਂ ਗੀ ਵੀਰੇ। ਦੁੱਧ ਤਾਂ ਤੁਹਾਡੀ ਸੇਵਾ ਦੇ ਸਿਰ ਤੇ ਆ।
ਬਾਈ
ਤੇ ਕੀਮਤ ਕੀ ਆ ਵੀਰੇ ਜਾਇਜ਼ ਜੀ ਜਿਹੜੇ ਲੈਣੀ ਆ?
ਬਰਾੜਾ ਮੁੱਲ ਕਰਨ ਨੂੰ ਭਲਾ ਸੱਠ ਕਰ ਲਈਏ, ਪਚਵੰਜਾ ਕਰ ਲਈਏ, ਤਰਵੰਜਾ ਹਜ਼ਾਰ ਦੀ ਵੈੜ ਦੇਵਾਂਗੇ।
ਹਾਂਜੀ। ਹੋਜੂ ਮਾਣ ਤਾਣ ਜੀ?
ਬਾ ਮਾੜਾ ਮੋਟਾ ਹੀ ਬਰਾੜਾ, ਆਪਾਂ ਤੈਨੂੰ ਪਤਾ ਬਰਾਬਰ ਦਾ ਮੁੱਲ ਹੀ ਕਰੀਦਾ।
ਠੀਕ ਆ। ਹੂੰ।
ਇਹ ਵੀ ਨਹੀਂਗਾ ਵੀ ਅੱਜ ਵੀਡੀਓ ਪਾਉਣੀ ਆ ਤੇ ਇਹ ਤੜਕੇ ਚੋਈ ਨਹੀਂ, ਇਹ ਵੀ ਆਪਣੀ ਗਾਰੰਟੀ ਹੋਊਗੀ।
ਹੂੰ।
ਲੋਕਾਂ ਵਾਂਗੂ ਇਹ ਨਹੀਂਗਾ ਵੀ ਪਸਮਾ ਸਿੱਟੀ ਫਿਰਦੀਆਂ ਤੇ ਉਵੇਂ ਧਾਰਾਂ ਮਾਰ ਦੇਣੀਆਂ।
ਠੀਕ ਆ।
ਠੀਕ ਆ, ਸੁਬਾਹ ਦੀ ਵੈੜ ਚੋਈ ਵੀ ਆ ਬਰਾੜਾ।
ਕਿੰਨੇ ਵਜੇ ਚੋਈ ਤੜਕੇ?
ਸੁਬਾਹ ਪੰਜ ਵਜੇ ਬਈ।
ਠੀਕ ਆ।
ਵਪਾਰੀ ਥੋੜਾ ਜਿਹਾ ਆਮ ਲੋਕਾਂ ਨੂੰ ਸਦਿਆ ਚੋ ਲੈਂਦੇ ਆ, ਤੈਨੂੰ ਵੀ ਪਤਾ।
ਠੀਕ ਆ। ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, ਦਸ ਵੱਜ ਕੇ ਤੇ ਨੌ ਮਿੰਟ ਦਾ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ ਸਾਰਾ ਦਿਨ ਹੀ ਪਿਆ ਚਵਾਈ ਚ। ਤਰਵੰਜਾ ਹਜ਼ਾਰ ਦੀ ਜੀ?
ਹਾਂਜੀ ਬਾਈ।
ਤਰਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਨਗ ਨੰਬਰ ਆ ਗਿਆ ਬਾਈ ਦੋ, ਸੂਆ ਕਿੰਨਵਾਂ ਜੀ ਇਹਦਾ?
ਬਾਈ ਰੀਨਲ ਦੂਜੇ ਸੂਏ ਸੂੰਦੀ ਆ, ਸੁਬਾਹ ਵੈੜ ਲਈ ਆ, ਹਰਚੋ ਕੇ ਰਾਮੂ ਵਾਲੇ ਤੋਂ ਵੈੜ ਲਈ ਆ।
ਹੂੰ। ਹੂੰ।
ਬੰਦੇ ਦਾ ਨਾਂ, ਨੰਬਰ, ਐਡਰੈਸ ਆਪਾਂ ਸਾਰਾ ਕੁਝ ਦੇ ਦਾਂਗੇ।
ਠੀਕ ਆ। ਠੀਕ ਆ।
ਉਹ ਕਹਿੰਦਾ ਵੀ ਪਲੂਣ ਵੱਛੀ ਮੇਰੇ ਘਰ ਦੀ ਆ, ਵੀ ਉੱਨੀ ਕਿਲੋ ਮੇਰਾ ਦੁੱਧ ਚੋਇਆ ਵਾ ਪਹਿਲੇ ਸੂਏ।
ਅੱਛਾ। ਮੱਝਾਂ ਵਰਗਾ ਹੀ ਦਿੱਤਾ ਉਹ।
ਬਾਈ ਕ੍ਰੋਸ ਆ, ਤੈਨੂੰ ਵੀ ਪਤਾ, ਠੰਡੀ ਸੀਲ ਦੀ ਗਾਰੰਟੀ ਆ, ਆਪਣੀ ਥਣਾਂ ਦੀ ਗਾਰੰਟੀ ਆ।
ਹੂੰ। ਹੂੰ।
ਠੀਕ ਆ।
ਲੱਤ ਛੱਡ ਤਾਂ ਨਹੀਂ ਕਰਦੀ?
ਮੈਂ ਕਿਹਾ ਫੁੱਲ ਗਾਰੰਟੀ ਹੋਊਗੀ ਬਾਈ। ਆ ਥੋੜਾ ਜਿਹਾ ਕੈਮਰੇ ਦਾ ਕਰਕੇ ਭਲਾ ਕਰਦੇ ਵੈੜ ਲੈ, ਨਹੀਂ ਜਮਾ ਹੀ ਨਹੀਂ ਲੈ, ਜਿਵੇਂ ਮਰਜ਼ੀ ਹੱਥ ਮਾਰੀ ਚੱਲ ਲੈ।
ਹੂੰ। ਉੱਪਰ ਆਇਆ ਕਰੀ ਜਾਂਦੀ ਹੈ, ਉਵੇਂ ਹੈ ਨਹੀਂ। ਠੀਕ ਆ ਵੀਰੇ।
ਹਾਂ, ਫੁੱਲ ਵੱਡੀ ਆ, ਇਹਨੂੰ ਕੋਈ ਬਾਈ ਛੋਟੀ ਸਮਝ ਕੇ ਨਾ ਆਵੇ।
ਹੂੰ, ਵਜਨ ਵੀ ਚੰਗਾ ਹਨਾ ਬਾਈ?
ਹਾਂਜੀ ਬਾਈ, ਰੀਜਨਲ ਦੂਜਾ ਸੂਆ, ਇਹ ਵੀ ਨਹੀਂਗਾ ਵੀ ਕੋਈ ਸੂਆ ਤੀਜੇ ਹੋਊਗੀ ਜਾਂ ਕਿਵੇਂ ਹੋਊਗੀ।
ਕਿੰਨੇ ਕੁ ਦਿਨ ਕੱਢਦੀ ਆ?
ਵੇਖੀ ਬਾਈ ਮੜਾ ਹੋ ਜੀ ਸਾਈਡ ਤੇ।
ਦਿਨ ਕਿੰਨੇ ਕੱਢਦੀ ਆ ਜੀ ਇਹ ਹਜੇ?
ਦਿਨ ਲੈ ਜੂ ਬਾਈ ਤਿੰਨ ਤੋਂ ਚਾਰ। ਹਾਂ।
ਠੀਕ ਆ, ਇੱਕ ਦੋ ਦਿਨ ਵੱਧ ਵੀ ਸਕਦੇ ਆ ਕਿਉਂਕਿ ਮੌਸਮ ਠੰਡਾ ਹਨਾ, ਮਾੜਾ ਮੋਟਾ ਘੱਟ ਵੀ ਸਕਦੇ ਆ।
ਹਾਂ, ਕਈ ਵਾਰ ਪਹਿਲਾਂ ਵੀ ਸੂ ਸਕਦਾ ਬਾਈ ਪਸ਼ੂ, ਜੀ ਨਾਲ ਆਇਆ ਤਾਂ।
ਹੂੰ, ਠੀਕ ਆ।
ਹਾਂ,
ਦੁੱਧ ਪਿਆ ਜੂ ਸਤਾਰਾਂ ਅਠਾਰਾਂ ਕਿਲੋ ਹੈ।
ਆਰਾਮ ਨਾਲ ਬਾਈ, ਆਰਾਮ ਨਾਲ ਖੁੱਲਾ। ਉਹਨੇ ਉੱਨੀ ਕਿਲੋ ਕਿਹਾ, ਆਪਾਂ ਅਠਾਰਾਂ ਉੱਨੀ ਮੰਨ ਕੇ ਆਪਾਂ ਲਈ ਆ।
ਹੂੰ, ਅਗਲਾ ਉਹਦੀ ਸਮਝ ਨਾ ਲੈ ਜੇ, ਕਿਉਂਕਿ ਸੇਵਾ ਦਾ ਹੁੰਦਾ ਹਨਾ ਦੁੱਧ।
ਅਗਲਾ ਆਪਦੀ ਸਮਝ ਨਾ ਲਵੇ, ਹਾਈਟ ਚੈੱਕ ਕਰ, ਹਾਈਟ ਚੈੱਕ ਕਰ ਲੈ ਭੈਣ ਭਰਾ ਬਾਈ ਪਹਿਲਾਂ ਹੀ।
ਇਹ ਤਾਂ ਗੱਲ ਹੈਗੀ ਆ, ਬਾਅਦ ਉੱਪਰ ਆ ਜਾ ਬਣਾਈ ਜਾਂਦੀ ਆ ਹਨਾ।
ਥੋੜਾ ਜਿਹਾ ਕੈਮਰੇ ਤੋਂ ਡਰੀ ਜਾਂਦੀ ਆ ਵੈੜ। ਹਾਂ, ਹਜੇ ਆਈ ਸੂਆ ਬਰੜ।
ਠੀਕ ਆ, ਅਜੇ ਪੱਠਾ ਦੱਥਾ ਵੀ ਨਹੀਂ ਖਾਦਾ ਹੋਣਾ ਚੰਗੂ।
ਹਾਂ ਹਾਂ,
ਠੀਕ ਆ ਵੀਰੇ, ਥੋੜਾ ਜਿਹਾ ਉੱਪਰਾ ਕਰਦੀ ਆ।
ਹਟੇ।
ਬਾਕੀ ਠੰਡੀ ਸੀਲ ਥਣਾਂ ਦੀ, ਭਾਰ ਪਿੱਛੇ ਦੀ, ਸਾਰੇ ਕਾਹੇ ਦੀ ਗਾਰੰਟੀ ਆ ਬਾਈ।
ਫੁੱਲ ਗਾਰੰਟੀ ਹੋਊ ਵੀਰੇ ਆਪਣੀ।
ਠੀਕ ਆ ਜੀ। ਤੇ ਇਹਦੀ ਫਿਰ ਕੱਚੀ ਕੱਚੀ ਦੀ ਕੀਮਤ ਬਾਈ?
ਬਾਈ ਅੱਜ ਕੱਚੀ ਕੱਚੀ ਦੀ ਡਿਮਾਂਡ ਇਹਦੀ, ਮੁੱਲ ਕਰਾਉਣ ਨੂੰ ਕੋਈ ਭਲਾ ਸੱਤਰ ਕਰਾ ਲੇ, ਤਰੇਹਠ ਹਜ਼ਾਰ ਦੀ ਵੈੜ ਦਵਾਂਗੇ।
ਹੂੰ ਹੂੰ ਇਹ ਤਰੇਹਠ ਹਜ਼ਾਰ ਦੇ।
ਹਾਂ ਬਾਈ, ਉਹ ਵੀ ਕੱਚੀ ਕੱਚੀ ਆ, ਜੇ ਆਪਣੇ ਘਰੇ ਸੂੰਦੀ ਆ ਬਾਈ ਫਿਰ ਮੁੱਲ ਤੁਹਾਨੂੰ ਵੀ ਪਤਾ ਹੋਰ ਹੋਊਗਾ।
ਠੀਕ ਆ, ਤਰੇਹਠ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ। ਜੋੜਾ ਲੈ ਜੇ ਬਾਈ ਕੋਈ।
ਕੋਈ ਨਹੀਂ, ਮਾਨਤਾਨ ਵੱਧ ਕਰ ਦਾਂਗੇ ਬਰੜ।
ਠੀਕ ਆ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।